ਮੰਗ ਪੱਤਰ ਦਿੱਤਾ, ਕੀ ਕੀ ਮੰਗਾਂ ਨੂੰ ਲੈ ਕੇ ਜਿਹੜਾ ਸੀ ਮੰਗ ਪੱਤਰ ਦਿੱਤਾ ਸੀ?
ਦੇਖੋ, ਜਿਹੜਾ ਦੋ ਸੌ ਦੋ ਹਜ਼ਾਰ ਵੀਹ ਤੇ ਅ, ਇੱਕੀ ਅੰਦੋਲਨ ਚੱਲਿਆ, ਉਹਦੀਆਂ ਰਹਿੰਦੀਆਂ ਮੰਗਾਂ ਨੇ, ਜਿਵੇਂ ਐਮਐਸਪੀ ਤੇ ਕਾਨੂੰਨ ਬਣਾਉਣ ਦੀਆਂ। ਅ, ਜਿਹੜਾ ਲਖੀਮਪੁਰ ਖੀਰੀ ਅ, ਕਤਲੇਆਮ ਹੋਇਆ, ਸਾਡੇ ਜਿਹੜੇ ਅ, ਕਿਸਾਨ ਸ਼ਹੀਦ ਹੋਏ, ਅ, ਉਹਨਾਂ ਨੂੰ ਹੁਣ ਤੱਕ ਉਹ ਸਜ਼ਾਵਾਂ ਨਹੀਂ ਮਿਲੀਆਂ। ਅ, ਜਿਹੜੇ ਉਹ ਦੋਸ਼ੀ ਨੇ, ਜਿਵੇਂ ਅਜੇ ਮਿਸ਼ਰਾ ਟੈਣੀ ਆ, ਅ, ਉਹ ਮੰਗ ਕਰਦੇ ਹਾਂ ਅਸੀਂ ਐਮਐਸਪੀ ਤੇਈ ਫਸਲਾਂ ਤੇ ਸੀ ਟੂ ਪਲੱਸ ਫਿਫਟੀ ਦੇ ਹਿਸਾਬ ਨਾਲ ਅਸੀਂ ਜਿਹੜਾ ਕਾਨੂੰਨ ਬਣਾਉਣ ਦੀ ਮੰਗ ਆ ਸਾਡੀ। ਅ, ਬਾਕੀ ਜਿਵੇਂ ਆ ਹੁਣ ਕਾਨੂੰਨ ਬਣੇ ਨੇ ਅ, ਸੰਘਰਸ਼ੀ ਲੋਕਾਂ ਨੂੰ ਤੰਗ ਕਰਨ ਲਈ, ਅ, ਉਹ ਕਾਨੂੰਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਰੱਦ ਹੋਣੇ ਚਾਹੀਦੇ ਨੇ। ਇਸ ਦੇ ਸੰਬੰਧ ਵਿੱਚ ਅਸੀਂ ਅੱਜ ਅ, ਡਾਕਟਰ ਅਮਰ ਅਮਰ ਸਿੰਘ ਦੇ ਅ, ਬੇਟੇ ਨੂੰ ਮੰਗ ਪੱਤਰ ਦਿੱਤਾ। ਅ, ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਵੀ ਇਹ ਸਾਡੇ ਜਿਹੜੇ ਮੰਗਾਂ ਨੇ ਉੱਥੇ ਲੋਕ ਸਭਾ ਦੇ ਵਿੱਚ, ਅ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣਗੇ।
ਲੰਬਾ ਸਮਾਂ ਹੋ ਗਿਆ ਕਿਸਾਨ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਕੀ ਕਾਰਨ ਹੈ ਇਹਦੇ ਪਿੱਛੇ?
ਦੇਖੋ, ਸਰਕਾਰ ਆ ਜਿਹੜੀ ਬੀਜੇਪੀ ਦੀ ਸਰਕਾਰ ਆ, ਇਹ ਅ, ਕਾਰਪੋਰੇਟਾਂ ਦੇ ਹੱਕ 'ਚ ਆ। ਉਹ ਹੀ ਦੋਏ ਬੰਦੇ ਉਹਨਾਂ ਨੂੰ ਚੰਗੇ ਲੱਗਦੇ ਨੇ, ਜਿਵੇਂ ਅਡਾਨੀ ਜਾਂ ਅੰਬਾਨੀ ਕਹਿ ਲਈਏ। ਅ, ਇਹਨਾਂ ਨੂੰ ਕਿਸਾਨ, ਮਜ਼ਦੂਰ ਜਾਂ ਛੋਟਾ ਵਪਾਰੀ ਨਹੀਂ ਦਿਖ ਰਿਹਾ। ਛੋਟੀ ਵਪਾਰੀ ਅ, ਕਿਸਾਨਾਂ ਮਜ਼ਦੂਰਾਂ ਜਿਹੜੀਆਂ ਮੰਗਾਂ ਨੇ ਉਹ ਲਟਕ ਰਹੀਆਂ ਨੇ। ਅ, ਜਦੋਂ ਤੱਕ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਅਸੀਂ ਸੰਘਰਸ਼ ਕਰਦੇ ਰਹਾਂਗੇ।
ਇੱਕ ਅ, ਜਿਹੜੇ ਕਿ ਰਾਹ ਖੋਲ੍ਹਣ ਦੀ ਗੱਲ ਚੱਲ ਰਹੀ ਸੀ, ਹਾਈ ਕੋਰਟ ਵੱਲੋਂ ਵੀ ਕਿਹਾ ਗਿਆ, ਕਿਵੇਂ ਦੇਖਦੇ ਸੀ?
ਦੇਖੋ, ਜਿਹੜਾ ਰਾਹ ਹੈ, ਰਾਹ ਇਹ ਕਿਸਾਨਾਂ ਨੇ ਬੰਦ ਨਹੀਂ ਕਰਿਆ ਵਾ, ਇਹ ਹਰਿਆਣੇ ਦੀ ਪ੍ਰਸ਼ਾਸਨ, ਹਰਿਆਣੇ ਦੀ ਸਰਕਾਰ ਵੱਲੋਂ ਬੰਦ ਕੀਤਾ ਗਿਆ। ਅ, ਕਿਸਾਨ ਆਪਣੀ ਰਾਜਧਾਨੀ ਦਿੱਲੀ ਆਪਣੀ ਮੰਗਾਂ ਨੂੰ ਲੈ ਕੇ ਅ, ਜਾਣਾ ਚਾਹੁੰਦੇ ਤੇ ਤੇਈ ਫਰਵਰੀ ਨੂੰ ਇੱਥੋਂ ਚੱਲੇ ਨੇ, ਪਰ ਸੱਤ ਫਰਵਰੀ ਨੂੰ ਹੀ ਰਸਤੇ ਕੰਧਾਂ ਕਰਕੇ ਰੋਕ ਦਿੱਤਾ ਗਿਆ। ਅਸੀਂ ਅ, ਜੇ ਸਰਕਾਰ ਆ ਜਿਹੜੀ ਰਸਤਾ ਖੋਲ੍ਹਦੀ ਹੈ ਤਾਂ ਕਿਸਾਨ ਆ ਜਿਹੜਾ ਦਿੱਲੀ ਜਾਣਗੇ ਜੀ। ਉਹਨਾਂ ਦੀਆਂ ਮੰਗਾਂ ਨੇ ਉਹ ਐਮਐਸਪੀ ਤੇ ਕਾਨੂੰਨ ਬਣਾਉਣ ਦੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਦਾ।
ਨਵਦੀਪ ਜਲਬੇੜਾ ਦੀ ਰਿਹਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨਵਦੀਪ ਜਲਬੇੜੇ ਨਾਲ ਸਰਕਾਰ ਧੱਕਾ ਕਰ ਰਹੀ ਹੈ ਇੱਕ ਸੰਘਰਸ਼ੀ ਲੋਕਾਂ ਨਾਲ। ਉਹੀ ਜਿਹੜੀ ਕਾਨੂੰਨ ਫੌਜਦਾਰੀ ਕਾਨੂੰਨ ਹੁਣ ਬਣੇ ਨੇ, ਉਸੇ ਤਰੀਕੇ ਨਾਲ ਨਵਦੀਪ ਨਾਲ ਧੱਕਾ ਹੋ ਰਿਹਾ। ਇੱਕ ਉਹ ਅ, ਲ- ਜਿਹੜਾ ਲੜਨੇ ਵਾਲਾ ਨੌਜਵਾਨ ਆ, ਅ, ਉਹਨੂੰ ਸ- ਜਿਹੜੀ ਹਰਿਆਣੇ ਦੀ ਸਰਕਾਰ ਉਹ ਤੰਗ ਕਰ ਰਹੀ ਹੈ।
ਅ, ਮੰਗ ਪੱਤਰ ਦਿੱਤਾ ਕਿਸਾਨਾਂ ਵੱਲੋਂ, ਪਰ ਤੁਸੀਂ ਚੋਣ ਮੈਨੀਫੈਸਟੋ ਕਿਹਾ ਸੀ, ਐਲਾਨ ਵੀ ਕੀਤਾ ਸੀ ਕਿ ਕਿਸਾਨ ਐਮਐਸਪੀ ਸਾਡੀ ਸਰਕਾਰ ਬਣ ਗਈ, ਐਮਐਸਪੀ ਲਾਗੂ ਵੀ ਕਰਵਾਈ ਜਾਊ। ਕਿਵੇਂ ਦੇਖਦੇ ਹੋ, ਕਿਸਾਨ ਅ, ਅੱਜ ਲੰਬੇ ਸਮੇਂ ਸੰਘਰਸ਼ ਕਰ ਰਿਹਾ ਪਰ ਮੰਗਾਂ ਨਹੀਂ ਪੂਰੀਆਂ?
ਨਹੀਂ, ਦੇਖੋ ਜੀ, ਅੱਜ ਇਹ ਦੇਸ਼ 'ਚ ਜਿਹੜੇ ਹਾਲਾਤ ਪੈਦਾ ਹੋ ਗਏ ਆ, ਮੇਰੇ ਤੋਂ ਪਹਿਲੇ ਪ੍ਰਧਾਨ ਜੀ ਨੇ ਤੁਹਾਨੂੰ ਇਹ ਦੱਸਿਆ ਹੀ ਹੈ ਕਿ ਜਿਹੜੀ ਅੱਜ ਭਾਰਤ ਦੀ ਮੌਜੂਦਾ ਸਰਕਾਰ ਹੈ, ਪਿਛਲੇ ਦਸ ਸਾਲਾਂ ਤੋਂ ਜਿਹੜੀ ਮੋਦੀ ਭਾਜਪਾ ਦੀ ਸਰਕਾਰ ਰਹੀ ਹੈ, ਇਹ ਇੱਕ ਬੜੇ ਸਾਫ਼ ਮਨਸ਼ਾ ਨਾਲ ਕੰਮ ਕਰ ਰਹੀ ਹੈ। ਮਨਸ਼ਾ ਇਹ ਹੈ ਕਿ ਦੇਸ਼ ਦੇ ਜਿਹੜੇ ਕਿਸਾਨ, ਮਜ਼ਦੂਰ ਔਰ ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਹਰ ਪੱਖੋਂ ਕਮਜ਼ੋਰ ਕਰਕੇ ਬਹੁਤ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਥੱਲੇ ਲਾਉਣਾ ਆ, ਉਹਨਾਂ ਦੇ ਇਸ ਤਰੀਕੇ ਦੇ ਹਾਲਾਤ ਪੈਦਾ ਕਰ ਦੇਣੇ ਆ ਕਿ ਜੋ ਸਾਡੇ ਪਿਛਲੇ ਸੱਠ ਸੱਤਰ ਸਾਲਾਂ 'ਚ ਦੇਸ਼ 'ਚ ਸਾਡੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ ਖੜੇ ਹੋਏ ਦੋ ਸੌ ਸਾਲ ਅੰਗਰੇਜ਼ਾਂ ਦੀ ਗੁਲਾਮੀ ਖਤਮ ਹੋਣ ਦੇ ਬਾਅਦ, ਉਹ ਹਾਲਾਤ ਮੁੜ ਉਸ ਤਰੀਕੇ ਤੇ ਪੈਦਾ ਕਰਨੇ ਆ ਔਰ ਉਸ ਤੇ ਹੀ ਇਹ ਲੱਗੇ ਹੋਏ। ਔਰ ਇਕੱਲੇ ਇਹ ਸਾਡੇ ਪੰਜਾਬ ਦੇ ਕਿਸਾਨ, ਦੇਸ਼ ਭਰ ਦੇ ਕਿਸਾਨਾਂ ਨੇ ਬਹੁਤ ਲੰਬਾ ਸੰਘਰਸ਼ ਕੀਤਾ, ਤਕਰੀਬਨ ਹਜ਼ਾਰ ਸਾਡੇ ਕਿਸਾਨਾਂ ਦੀ ਸ਼ਹਾਦਤ ਹੋਈ ਔਰ ਲੇਕਿਨ ਜੇ ਮੋਦੀ ਦੀ ਸਰਕਾਰ ਹੈ, ਇਹ ਟਸ ਤੋਂ ਮਸ ਨਹੀਂ ਹੋਈ। ਦੇਖੋ, ਵਾਅਦਾ ਕਿਹੜੇ ਕੀਤਾ ਸੀ? ਵਾਅਦਾ ਇਹਨਾਂ ਨੇ ਕੀਤਾ ਦੋ ਹਜ਼ਾਰ ਇੱਕੀ 'ਚ ਕਿ ਐਮਐਸਪੀ ਦਾ ਕਾਨੂੰਨ ਆਊਗਾ। ਕਾਨੂੰਨ ਆਇਆ? ਇਹਨਾਂ ਨੂੰ ਪੁੱਛੋ। ਇਹਨਾਂ ਨੇ ਕਿਹਾ ਸੀ ਕਿ ਲਖੀਮਪੁਰ ਖੀਰੀ 'ਚ ਜੋ ਕੁਝ ਹੋਇਆ ਹੈ, ਉਹਦਾ ਇਨਸਾਫ ਮਿਲੂਗਾ। ਇੱਕ ਬੰਦਾ ਦੱਸ ਦੇ ਵੀ ਜਿੱਥੇ ਇਨਸਾਫ ਮਿਲਿਆ ਹੋਵੇ। ਇਹ ਕਹਿੰਦੇ ਸੀ ਕਿ ਬਿਜਲੀ ਬਿੱਲ ਮਾਫੀ ਮਾਫ ਹੋਊਗਾ, ਸਵਾਮੀਨਾਥਨ ਕਮੇਟੀ ਇੰਪਲੀਮੈਂਟ ਹੋਊਗੀ। ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਹੈ ਔਰ ਉਸ ਕਾਰਨ ਹੀ ਕਿਸਾਨ ਭਰਾਵਾਂ ਨੇ ਫਿਰ ਇਸ ਸਾਲ ਫਰਵਰੀ 'ਚ ਅੰਦੋਲਨ ਸ਼ੁਰੂ ਹੋਇਆ, ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ ਤੇ ਜਿਸ ਢੰਗ ਨਾਲ ਸਰਹੱਦਾਂ ਤੇ ਬਾਰਡਰਾਂ ਤੇ ਗੋਲਾਬਾਰੀ ਹੁੰਦੀ ਹੈ, ਗੋਲੀਆਂ ਚੱਲਦੀ ਹੈ, ਉਸ ਢੰਗ ਨਾਲ ਭਾਜਪਾ ਦੀ ਹਰਿਆਣਾ ਔਰ ਮੋਦੀ ਸਰਕਾਰ ਨੇ ਵਿਵਹਾਰ ਕੀਤਾ ਹੈ। ਤੇ ਇਹ ਜਿਹੜੀ ਮੰਗ ਹੈ, ਪਹਿਲੇ ਵੀ ਐਮਪੀ ਸਾਹਿਬ ਪਾਰਲੀਮੈਂਟ 'ਚ ਪਿਛਲੇ ਪੰਜ ਸਾਲ ਵੀ ਸਾਡੇ ਕਿਸਾਨ ਭਰਾਵਾਂ ਦੇ ਹੱਕ 'ਚ ਲੜਦੇ ਰਹੇ ਆ, ਹੁਣ ਵੀ ਲੜਦੇ ਰਵਾਂਗੇ। ਅੱਠ ਜੁਲਾਈ ਨੂੰ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੂੰ ਮਿਲ ਕੇ ਮੰਗ ਪੱਤਰ ਵੀ ਦਿੱਤਾ ਆ। ਇਹ ਸਾਰੇ ਚੀਜ਼ਾਂ ਉਹਨਾਂ ਨੂੰ ਮੁੜ ਯਾਦ ਵੀ ਦਿਲਾਈਆਂ ਨੇ ਕਿ ਭਾਈ ਐਮਐਸਪੀ ਦਾ ਕਾਨੂੰਨ ਆ, ਲਖੀਮਪੁਰ ਖੀਰੀ ਦਾ ਮੁੱਦਾ ਆ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਦੀ ਪੱਕੀ ਜੀਵਨ ਭਰ ਦੀ ਪੈਨਸ਼ਨ ਦਾ ਮੁੱਦਾ ਆ, ਬਿਜਲੀ ਬਿੱਲ ਮਾਫ ਵਾ ਬਿਜਲੀ ਬਿੱਲ ਨੂੰ ਵਾਪਸ ਲੈਣ ਦਾ ਮੁੱਦਾ ਔਰ ਬਾਕੀ ਸਾਰੇ ਮੁੱਦਿਆਂ ਤੇ ਵੀ ਤੁਸੀਂ ਕੰਮ ਕਰੋ। ਔਰ ਜਿਹੜਾ ਇਹ ਫਰਵਰੀ ਮਹੀਨੇ ਤੋਂ ਲੈ ਕੇ ਇਹਨਾਂ ਨੇ ਜਿਸ ਢੰਗ ਨਾਲ ਜਿਸ ਢੰਗ ਨਾਲ ਧੱਕਾਸ਼ਾਹੀ ਕੀਤੀ ਹੈ, ਉਹਦੇ ਵੱਲ ਵੀ ਧਿਆਨ ਕਰਨ ਦੀ ਲੋੜ ਹੈ, ਇਨਸਾਫ ਦੇਣ ਦੀ ਲੋੜ ਹੈ। ਤੇ ਇਹ ਸਾਰੇ ਮੁੱਦੇ ਆਉਣ ਵਾਲੇ ਬਜਟ ਸੈਸ਼ਨ 'ਚ ਵੀ ਐਮਪੀ ਸਾਹਿਬ ਚੱਕਣਗੇ, ਕਾਂਗਰਸ ਪਾਰਟੀ ਵੀ ਚੱਕੂਗੀ। ਕਿਸਾਨਾਂ ਨਾਲ ਖੜੇ ਆ। ਅਸੀਂ ਤਾਂ ਇਹ ਚਾਹੁੰਦੇ ਸੀ ਸਾਡੀ ਸਰਕਾਰ ਬਣ ਜਾਂਦੀ ਤੇ ਜਿਹੜਾ ਸਭ ਤੋਂ ਪਹਿਲਾ ਕਾਨੂੰਨ ਬਣਾਉਣਾ ਸੀ, ਉਹ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣਾਉਣਾ ਸੀ, ਨਰੇਗਾ ਦੀ ਦਿਹਾੜੀ ਵਧਾਉਣੀ ਸੀ। ਪਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਸੰਘਰਸ਼ ਹੈ, ਦੇਸ਼ ਲੋਕਤੰਤਰ ਹੈ, ਅਸੀਂ ਸਾਰੇ ਬੈਠੇ ਹਾਂ, ਅਸੀਂ ਸਾਰੇ ਸਾਡੇ ਕਿਸਾਨ ਭਰਾਵਾਂ ਦੇ ਨਾਲ ਸੰਘਰਸ਼ ਸਾਰੇ ਅਸੀਂ ਕਰਦੇ ਰਵਾਂਗੇ। ਔਰ ਇਹ ਤੇ ਦੇਖੋ ਲੋਕਤੰਤਰ ਹੈ, ਕੋਈ ਪੱਕਾ ਨਹੀਂ ਬੈਠਾ। ਜਿਹੜੇ ਚਾਰ ਸੌ ਦੀ ਗੱਲਾਂ ਕਰਦੇ ਸੀ, ਅੱਜ ਦੋ ਸੌ, ਸਵਾ ਦੋ ਸੌ ਤੇ ਬੈਠੇ ਹੈ। ਇਸ ਢੰਗ ਨਾਲ ਹੀ ਚੱਲਣਗੇ ਤੇ ਅਗਲੀ ਵਾਰੀ ਲੋਕਾਂ ਨੇ ਇਹ ਦੋ ਸੌ ਦਾ ਵੀ ਪੰਜਾਹ ਕਰ ਦੇਣਾ ਤੇ ਇਹਨਾਂ ਨੂੰ ਵੀ ਇਹ ਗੱਲ ਵੱਲ ਸੋਚਣ ਦੀ ਲੋੜ ਹੈ। ਇਹੀ ਅੱਜ ਦੇ ਗੱਲਾਂ ਸੀ।
ਠੀਕ।